ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਹਾਂ ਪ੍ਰਿੰਟ ਮੀਡੀਆ ਦਾ ਤੇ ਇਲੈਕਟ੍ਰੋਨਿਕ ਮੀਡੀਆ ਦਾ, ਜਿਹੜੇ ਇੱਕ ਛੋਟੇ ਜਿਹੇ ਸੱਦੇ ਤੇ ਤੁਸੀਂ ਸਾਰੇ ਪਹੁੰਚੇ। ਮੈਂ ਧੰਨਵਾਦ ਕਰਨਾ ਚਾਹੁੰਦਾ ਹਾਂ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ, ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਤੇ ਸਾਡੇ ਪਾਰਟੀ ਪ੍ਰਧਾਨ ਸ਼੍ਰੀ ਅਮਨ ਅਰੋੜਾ ਜੀ ਦਾ, ਜਿਨ੍ਹਾਂ ਨੇ ਮੈਨੂੰ ਐਜ਼ ਅ ਦੁਆਬਾ ਜ਼ੋਨ ਜ਼ਿੰਮੇਵਾਰੀ ਦਿੱਤੀ। ਨਾਲ ਹੀ ਮੇਰੇ ਸਾਥੀ, ਮੇਰੇ ਭਰਾ ਪ੍ਰਦੀਪ ਥਿੰਦ ਜੀ, ਚੇਅਰਮੈਨ ਇੰਪਰੂਵਮੈਂਟ ਟਰਸਟ ਸੁਲਤਾਨਪੁਰ ਲੋਧੀ ਤੋਂ, ਇਹਨਾਂ ਨੂੰ ਡਿਸਟ੍ਰਿਕਟ ਕੋਆਰਡੀਨੇਟਰ ਦੀ ਜ਼ਿੰਮੇਵਾਰੀ ਦਿੱਤੀ। ਨਾਲ ਹੀ ਉਸ ਦੇ ਵਿੱਚ ਸਾਡੇ ਕਪੂਰਥਲਾ ਦੇ ਵਿੱਚ ਚਾਰ ਜ਼ਿਲ੍ਹੇ ਆਉਂਦੇ ਨੇ ਜੀ, ਚਾਰ, ਸੌਰੀ, ਅਸੈਂਬਲੀਜ਼ ਆਉਂਦੀਆਂ ਨੇ ਜੀ। ਇਸ ਦੇ ਵਿੱਚ ਫਗਵਾੜਾ ਤੋਂ ਸਾਡੇ ਓਮ ਪ੍ਰਕਾਸ਼ ਬਿੱਟੂ ਜੀ, ਸਾਡੇ ਕਪੂਰਥਲਾ ਤੋਂ ਮਿਸਟਰ ਸ਼ੇਖਰ ਜੀ, ਸਾਡੇ ਸੁਲਤਾਨਪੁਰ ਲੋਧੀ ਤੋਂ ਸੁਖਦੇਵ ਸਿੰਘ ਟਿੱਬਾ ਜੀ, ਰਿਟਾਇਰਡ ਐਸਡੀਓ ਸਾਹਿਬ, ਤੇ ਸਾਡੇ ਹਲਕਾ ਭੁਲੱਥ ਤੋਂ ਸਰਦਾਰ ਜਗਤਾਰ ਸਿੰਘ ਜੀ। ਇਹ ਜਿਹੜੀ ਮੁਹਿੰਮ ਹੈ ਜੀ, ਨਸ਼ਾ ਮੁਕਤੀ ਮੋਰਚਾ, ਜਿਹੜਾ ਸਰਕਾਰ ਵੱਲੋਂ ਇੱਕ ਪੂਰਾ ਸੰਗਠਨ ਗਠਿਤ ਕੀਤਾ ਗਿਆ ਹੈ, ਇਹਦੇ ਵਿੱਚ ਮੈਂ ਤੁਹਾਡੇ ਮੀਡੀਆ ਦੇ ਮਾਧਿਅਮ ਆਪਣੇ ਭਰਾਵਾਂ ਦੇ ਰਾਹੀਂ ਮੈਸੇਜ ਦੇਣਾ ਚਾਹੁੰਦਾ ਹਾਂ, ਆਓ ਸਾਰੇ ਰਲ ਮਿਲ ਕੇ ਮੁੜ ਤੋਂ ਇੱਕ ਰੰਗਲਾ ਹੱਸਦਾ ਵਸਦਾ ਪੰਜਾਬ ਮੁੜ ਤੋਂ ਬਣਾਈਏ। ਇਹ ਹੋਣਾ ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ ਹੀ ਹੈ ਜੀ। ਜੇ ਕੋਈ ਵੀ ਵਿਅਕਤੀ ਇਸ ਦੇ ਵਿੱਚ ਗੁਨੇਗਾਰ ਜਾਂ ਵੇਚਦਾ ਪਾਇਆ ਜਾਂਦਾ ਹੈ, ਸਰਕਾਰ ਉਸ ਨੂੰ ਬਰਦਾਸ਼ਤ ਨਹੀਂ ਕਰੇਗੀ। ਜ਼ੀਰੋ ਟੋਲਰੈਂਸ ਸਾਡਾ ਇਹ ਨਾਅਰਾ ਨਹੀਂ ਹੈ, ਅਸੀਂ ਇਹਨੂੰ ਯਕੀਨੀ ਦਵਾ ਰਹੇ ਹਾਂ। ਤੇ ਮੈਂ ਆਸ ਕਰਦਾ ਹਾਂ ਕਿ ਪੂਰਾ ਪੰਜਾਬ ਦੀ ਆਵਾਮ ਇਸ ਮੁਹਿੰਮ ਵਿੱਚ ਸਾਡਾ ਸਾਥ ਦੇਗੀ। 3 ਤਰੀਕ ਨੂੰ ਕਪੂਰਥਲੇ ਜ਼ਿਲ੍ਹੇ ਦੇ ਵਿੱਚ ਅਸੀਂ ਇੱਕ VDCs ਤੇ WVDs ਦੀ ਮੀਟਿੰਗ ਰੱਖਣ ਜਾ ਰਹੇ ਹਾਂ ਤੇ ਜਿੰਨੇ ਵੀ ਸਾਡੇ ਮੈਂਬਰ ਨੇ, ਪਿੰਡਾਂ ਦੇ ਸਰਪੰਚ ਨੇ, ਹੋਰ ਵੀ ਜਿਹੜੇ ਮੋਹਤਬਰ ਸੱਜਣ ਨੇ, ਮੈਂ ਸਾਰਿਆਂ ਨੂੰ ਤੁਹਾਡੇ ਮਾਧਿਅਮ ਰਾਹੀਂ ਅਪੀਲ ਕਰਦਾ ਹਾਂ, ਆਓ ਸਾਰੇ ਰਲ ਮਿਲ ਕੇ ਅਸੀਂ ਇਸ ਮੁਹਿੰਮ ਦੇ ਵਿੱਚ ਸ਼ਾਮਲ ਹੋਈਏ ਤੇ ਇੱਕ ਹੱਸਦਾ ਵਸਦਾ ਰੰਗਲਾ ਪੰਜਾਬ ਮੁੜ ਤੋਂ ਖੜ੍ਹਾ ਕਰੀਏ। ਬਹੁਤ ਬਹੁਤ।